shri raag mahalla ਪੰਜਵਾਂ। ਉਦਮ ਕਰ ਹਰਿ ਜਾਪਣਾ।
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ, ਐ ਜੀਵ, ਤੂੰ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਖੰਡੇ ਬਾਟੇ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ, ਪੰਜਾਂ ਪਿਆਰਿਆਂ ਤੋਂ ਨਾਮ ਲਓ ਜਾਂ ਆਨ ਮਤਾਂ ਦੇ ਗੁਰੂ ਆਪੋ ਆਪਣੀ ਮੱਤ ਅਨੁਸਾਰ ਗੁਰੂ ਵਾਲਾ ਬਣ ਕੇ ਗੁਰੂ ਪਾਸੋਂ ਨਾਮ ਲੈ ਕੇ। ਹਾਂ, ਹੁਣ ਬੋਲੋ।
ਉਦਮ ਕਰ ਹਰਿ ਜਾਪਣਾ।
ਫਿਰ ਉਹ ਨਾਮ ਲੈ ਕੇ ਫਿਰ ਉਦਮ ਕਰਨਾ ਹੈ। ਸਗਲ ਉਦਮ ਤੇ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਫਿਰ ਉਦਮ ਕਰਨਾ ਹੈ, ਗੁਰੂ ਪਾਸੋਂ ਨਾਮ ਲੈ ਕੇ ਉਹ ਨਾਮ ਜਪੀ ਜਾਣਾ। ਦਿਨੇ ਰਾਤੀ ਹਰ ਵੇਲੇ ਤੁਰਦੇ ਫਿਰਦੇ ਉੱਠਦੇ ਬਹਿੰਦੇ, ਊਠਤ ਬੈਠਤ ਸੋਵਤ ਨਾਮ, ਕਹੁ ਨਾਨਕ ਜਨ ਕੈ ਸਦ ਕਾਮ। ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਕਰੋ ਭਗਤ ਆਤਮ ਕੈ ਚਾਏ, ਪ੍ਰਭ ਆਪਣੇ ਸਿਉ ਰਹੈ ਸਮਾਏ। ਇਹ ਫਿਰ ਨਾਮ ਲੈ ਕੇ ਨਾਮ ਹਰ ਵੇਲੇ ਸਵਾਸ ਬੈਖਰੀ ਬਾਣੀ ਬੋਲ ਕੇ ਜਪਣਾ, ਫਿਰ ਬਿਨਾਂ ਬੋਲੇ ਅਜਪਾ ਜਪਣਾ, ਫਿਰ ਸਵਾਸਾਂ ਨਾਲ ਜਪਣਾ, ਹਾਂ, ਫਿਰ ਧਿਆਨ ਨਾਲ ਜੋੜ ਲੈਣਾ। ਪਹਿਲਾਂ ਬੋਲ ਕੇ ਕੁਝ ਡੇਢ ਦੋ ਮਹੀਨੇ ਬੋਲ ਕੇ ਜਪਣਾ, ਫਿਰ ਅਜਪਾ ਬਿਨਾਂ ਬੋਲੇ, ਜੀਭ ਨਾ ਹਿੱਲੇ, ਬੁੱਲ ਨਾ ਹਿੱਲੇ, ਆਵਾਜ਼ ਨਾ ਕੱਢੇ, ਅਜਪਾ। ਫਿਰ ਅਜਪਾ ਜਪਦਿਆਂ ਫਿਰ ਜਦੋਂ ਅਜਪਾ ਖੁੱਲਾ ਅੰਦਰ ਜਪਣਾ ਸ਼ੁਰੂ ਹੋ ਜਾਏ ਖੁੱਲਾ, ਫਿਰ ਸਵਾਸਾਂ ਨਾਲ ਸ਼ੁਰੂ ਕਰ ਦੇਵੇ। ਸਵਾਸ ਅੰਦਰ ਜਾਏ ਵਾਹਿ, ਬਾਹਰ ਆਵੇ ਗੁਰੂ, ਸ਼ੁਰੂ ਕਰ ਦੇਵੇ ਸਵਾਸਾਂ ਨਾਲ। ਜਦੋਂ ਸਵਾਸਾਂ ਨਾਲ ਚੰਗੀ ਤਰ੍ਹਾਂ ਜੁੜ ਜਾਵੇ, ਮਧਮਾ, ਪਸੰਤੀ ਤੇ ਪਰਾ, ਇਹ ਤ੍ਰੈ ਪੜਾਅ ਸਵਾਸਾਂ ਨਾਲ ਖੁੱਲਦੇ ਨੇ। ਤਿੰਨੇ ਪੜਾਅ ਪੜਾਅ ਸ਼ੁੱਧ ਹੋ ਜਾਂਦੇ ਨੇ, ਸਾਫ਼ ਹੋ ਜਾਂਦੇ ਨੇ। ਨਾਭੀ ਤੇ ਭਾਰ ਪਵੇਗਾ, ਭਾਰ, ਹਾਂ, ਜਦੋਂ ਭਾਰ ਹਟ ਜਾਏਗਾ, ਰਵਾਂ ਹੋ ਜਾਏਗਾ ਨਾਭੀ ਤੇ ਸਿਮਰਨ, ਸਮਝੋ ਨਾਭੀ ਹੋ ਗਈ। ਹਾਂ, ਫਿਰ ਇਹ ਧਿਆਨ ਨੂੰ ਨਾਲ ਜੋੜ ਲਵੇ। ਜਦੋਂ ਸਵਾਸਾਂ ਨਾਲ ਚੰਗੀ ਤਰ੍ਹਾਂ ਹੋਣ ਲੱਗ ਜਾਵੇ, ਹਿਰਦੇ ਵਿੱਚ ਜਾਵੇ, ਹਿਰਦੇ ਵਿੱਚ ਧਿਆਨ ਨੂੰ ਨਾਲ ਜੋੜ ਲਵੇ, ਸਿਮਰਨ, ਸਵਾਸ ਤੇ ਧਿਆਨ ਤਿੰਨੇ ਮਿਲ ਜਾਣਗੇ। ਨਾਭੀ ਤੇ ਪਹੁੰਚੇਗਾ। ਜਦੋਂ ਨਾਭੀ ਤੇ ਸਿਮਰਨ, ਸਵਾਸ, ਸਿਮਰਨ ਤੇ ਧਿਆਨ ਹੋਣ ਲੱਗ ਜਾਣ, ਫਿਰ ਧਿਆਨ ਛੱਡ ਦੇਵੇ ਤੇ ਸਵਾਸ ਵੀ ਛੱਡ ਦੇਵੇ, ਫਿਰ ਖੁੱਲ੍ਹਾ ਨਾਮ ਜਪਣ ਲੱਗ ਗਏ। ਜਿਸ ਤਰ੍ਹਾਂ ਪਹਿਲਾਂ ਖੁੱਲ੍ਹਾ ਜਪਦਾ, ਫਿਰ ਖੁੱਲ੍ਹਾ ਕਰ ਦੇਵੇ, ਧਿਆਨ ਵੀ ਛੱਡ ਦੇਵੇ, ਸਵਾਸ ਵੀ ਛੱਡ ਦੇਵੇ, ਫਿਰ ਖੁੱਲ੍ਹਾ ਜਪੇਗਾ, ਫਿਰ ਰੋਮ ਰੋਮ ਚੋਂ ਨਿਕਲੇਗਾ। ਜੇ ਇਹਨੇ ਧਿਆਨ ਤੇ ਸਵਾਸ ਫੜੀ ਰੱਖੇ, ਫਿਰ ਨਾਭੀ ਤੋਂ ਅੱਗੇ ਨਹੀਂ ਜਾ ਸਕੇਗਾ, ਕਿਉਂਕਿ ਸਵਾਸ ਨਾਭੀ ਤੱਕ ਆਉਂਦਾ ਹੈ, ਨਾਭੀ ਤੋਂ ਵਾਪਸ ਜਾਂਦਾ ਹੈ, ਫਿਰ ਇੱਥੇ ਹੀ ਟਿਕਾ ਰਹੇਗਾ। ਫਿਰ ਅੱਗੇ ਜਾ ਕੇ ਸਵਾਸ ਛੱਡੇਗਾ। ਨਿਸਾਸਨ ਨਾਮ ਧਿਆਵੋ ਗੋ, ਚੌਥੇ ਪਾਤਸ਼ਾਹ ਜੀ ਦੱਸਦੇ ਨੇ, ਵੱਡੇ ਮਹਾਰਾਜ ਜੀ ਵੀ ਈਸ਼ਰ ਅਮੁੱਲੇ ਲਾਲ ਚ ਲਿਖਦੇ ਨੇ ਇਹ ਬਚਨ। ਫਿਰ ਸਵਾਸਾਂ ਨੂੰ ਛੱਡ ਦੇਵੇਗਾ, ਖੁੱਲ੍ਹਾ ਕਰੇਗਾ, ਰੋਮ ਰੋਮ ਚੋਂ ਨਿਕਲ ਜਾਏਗਾ। ਇੱਥੇ ਤੱਕ ਸੂਖਸ਼ਮ ਮੰਡਲ ਨ, ਸੂਖਸ਼ਮ ਮੰਡਲ ਨਾ, ਇੱਥੇ ਤੱਕ ਅਸਥੂਲ ਮੰਡਲ ਨ। ਹਾਂ, ਬੈਖਰੀ, ਮੱਧਮ, ਪਸੰਤੀ, ਪਰਾ, ਰੋਮ ਰੋਮ ਅਸਥੂਲ ਮੰਡਲ। ਇਹ ਸਮਝੋ ਕਿ ਕਾਲਜ ਹੈ, ਉੱਪਰ ਕਾਲਜ ਹੈ, ਇਹ ਸਕੂਲ ਹੈ। ਹਾਂ, ਅੱਖਾਂ ਨੇ ਥੱਲੇ ਥੱਲੇ ਪਿੰਡ ਹੈ, ਪਿੰਡਾ ਸਕੂਲ ਹੈ, ਅੱਖਾਂ ਨੇ ਉੱਪਰ ਬ੍ਰਹਿਮੰਡ ਹੈ, ਕਾਲਜ ਹੈ, ਸੂਖਸ਼ਮ ਮੰਡਲ ਉੱਪਰ ਨ। ਇਹ ਫਿਰ ਇੱਥੇ ਸਵਾਸ ਸਵਾਸ ਸਿਮਰਨ ਕਰੇ, ਕੋਈ ਸਵਾਸ ਖਾਲੀ ਨਾ ਜਾਵੇ, ਤਾਂ ਇਸ ਅਵਸਥਾ ਨੂੰ ਮੈਟ੍ਰਿਕ ਕਹਿੰਦੇ ਨੇ, ਦਸਵੀਂ ਜਮਾਤ। ਰੋਮ ਰੋਮ ਨੂੰ ਮੈਟ੍ਰਿਕ ਮਹਾਰਾਜ ਨੇ ਲਿਖੀ ਹੈ, ਇਹ ਮੈਟ੍ਰਿਕ ਹੈ। ਹਾਂ, ਫਿਰ ਇਹ ਸੂਖਸ਼ਮ ਮੰਡਲਾਂ ਦਾ ਅਧਿਕਾਰੀ ਬਣ ਗਿਆ। ਸੂਖਸ਼ਮ ਮੰਡਲਾਂ ਵਿੱਚ ਸੁਰਤ ਚੜ੍ਹਾਉਣ ਵਾਸਤੇ ਜੇ ਤਾਂ ਚੰਗਾ ਮਨ ਅੱਛਾ ਹੋਵੇ ਉਸ ਤਾਂ ਤਾਂ ਆਪਣੇ ਆਪ ਹੀ ਸੂਖਸ਼ਮ ਮੰਡਲਾਂ ਚੜ੍ਹ ਜਾਏਗਾ, ਆਪਣੇ ਆਪ ਬਿਨਾਂ ਯਤਨ ਚੜ੍ਹ ਜਾਏਗਾ। ਨਹੀਂ ਤਾਂ ਇਹਦਾ ਯਤਨ ਇਹ ਹੈ ਕਿ ਨਾਭੀ ਤੇ ਵਾਹ, ਹਿਰਦੇ ਵਿੱਚ ਹੇ ਵਾਹਿ, ਗੂ ਕੰਠ ਵਿੱਚ ਤੇ ਰੂ ਮੱਥੇ ਤੇ, ਵਾਹਿਗੁਰੂ ਵਾਹਿਗੁਰੂ ਕਰੇ, ਸੂਖਸ਼ਮ ਮੰਡਲਾਂ ਚੜ੍ਹ ਜਾਏਗਾ। ਇਹ ਯਤਨ ਹੈ ਸੂਖਸ਼ਮ ਮੰਡਲਾਂ ਚੜ੍ਹਾਉਣ ਵਾਸਤੇ। ਜੇ ਕਦੇ ਮਨ ਜ਼ਿਆਦਾ ਸੂਖਸ਼ਮ ਹੋ ਜਾਏ, ਕਈ ਮਨ ਸੂਖਸ਼ਮ ਹੋਈ ਜਾਂਦਾ ਹੈ, ਹੋਈ ਜਾਂਦਾ ਹੈ, ਉਹ ਉਹਨਾਂ ਨੂੰ ਉੱਪਰਲੇ ਮੰਡਲਾਂ ਵੱਲ ਖਿਆਲ ਨਹੀਂ ਹੁੰਦਾ, ਉਹ ਫਿਰ ਆਪਣੇ ਆਪ ਹੀ ਚੜ੍ਹ ਜਾਂਦਾ ਹੈ, ਆਪਣੇ ਆਪ ਹੀ ਚੜ੍ਹ ਜਾਂਦਾ ਹੈ। ਤੇ ਨਹੀਂ ਤਾਂ ਵਾ ਨਾਭੀ, ਹੇ ਹਿਰਦਾ, ਗੂ ਕੰਠ, ਰੂ ਵਾਹਿਗੁਰੂ ਵਾਹਿਗੁਰੂ, ਐਨੇ ਏਰੀਏ 'ਚ ਮਨ ਰੱਖੇ, ਇਹ ਸੂਖਸ਼ਮ ਮੰਡਲਾਂ 'ਚ ਚੜ੍ਹ ਜਾਏਗਾ। ਜਿਹਦਾ ਬਾਣੀ ਦਾ, gurbani ਦਾ ਜਿਹਦਾ ਅਭਿਆਸ ਚੰਗਾ ਹੋਵੇ, gurbani ਜਿਹਨੂੰ ਮਿੱਠੀ ਲੱਗੇ, ਉਹ ਸੁਖਮਨਾ ਨਾੜੀ 'ਚ ਚਲਿਆ ਜਾਂਦਾ ਹੈ। ਜਿਹਦਾ gurbani ਦਾ ਅਭਿਆਸ ਘੱਟ ਹੋਵੇ, ਉਹ ਈੜੇ ਪਿੰਗਲੇ 'ਚ ਚਲਾ ਜਾਂਦਾ ਹੈ। ਅੰਨੀ ਬੋਲੀ ਹਨੇਰੀ, ਅੰਨੀ ਬੋਲੀ ਨਾੜੀ ਹੈ। ਹਾਂ, ਇੱਕ ਸੂਰਜ ਵਾਲਾ ਰਸਤਾ, ਇੱਕ ਪਾਸੇ ਦਿਨ ਹੈ, ਇੱਕ ਪਾਸੇ ਰਾਤ ਹੈ। ਈੜਾ ਸੂਰਜ ਵਾਲੇ ਪਾਸਾ ਹੈ, ਸੱਜਾ ਪਾਸਾ, ਖੱਬਾ ਚੰਦਰਮੇ ਵਾਲਾ ਪਾਸਾ ਹੈ। ਹਾਂ, ਖੈਰ, ਜੋਗੀ ਲੋਕ ਇਸ ਤੋਂ ਫਾਇਦਾ ਉਠਾਉਂਦੇ ਨੇ। ਗਰਮੀਆਂ ਵਿੱਚ ਠੰਡੇ ਰਸਤੇ ਚਲੇ ਜਾਂਦੇ ਨੇ ਚੰਦਰਮੇ ਵਾਲੇ, ਸਰਦੀਆਂ ਵਿੱਚ ਧੁੱਪ ਵਾਲੇ ਰਸਤੇ ਚਲੇ ਜਾਂਦੇ ਨੇ, ਸਰੀਰ ਭਖ ਜਾਂਦਾ ਹੈ। ਖੈਰ, ਇਹ ਗੁਰਮਤ ਵਿੱਚ ਇਹਨੂੰ ਨਹੀਂ ਮੰਨਿਆ ਜੋਗੀਆਂ ਨੇ ਇਸ ਤੋਂ ਫਾਇਦਾ। ਗੁਰਮਤ ਗੁਰਮਤ ਕਹਿੰਦੀ ਹੈ ਮਨ ਨੂੰ ਇਕਾਗਰ ਕਰੋ, ਨਾ ਸਰਦੀ ਲੱਗੇ ਨਾ ਗਰਮੀ। ਗੁਰਮਤ ਜਿਹੜੀ ਹੈ ਉਹ ਉੱਚੀ ਹੈ, ਬਹੁਤ ਉੱਚੀ ਹੈ। ਈੜੇ ਪਿੰਗਲੇ ਪੋਤ ਖਾਰ ਕੰਠ ਵਿੱਚ, ਗੁਰਮਤ ਪੋਤ ਖਾਰ ਨਾ ਵਿਆਪੀ, ਕੰਠ ਮਿਲਿਆ ਹਰ ਨਾਮ।
ਪੋਤ ਖਾਰ ਨਾ ਵਿਆਪੀ।
ਗੁਰਮਤ ਤਾਂ ਕਹਿੰਦੀ ਹੈ ਕੰਠ ਵਿੱਚ ਹੀ ਤੈਨੂੰ ਸਰਦੀ ਨਹੀਂ ਲੱਗਣਗੀ, ਤੈਨੂੰ ਈੜੇ ਪਿੰਗਲੇ ਦਾ ਖਿਆਲ ਕਰਨ ਦੀ ਲੋੜ ਹੀ ਨਹੀਂ, ਤੂੰ ਮਨ ਨੂੰ ਇਕਾਗਰ ਕਰੋ। ਤਾਂ ਗੁਰਮੁਖ ਜਿਹੜੇ ਮਨ ਨੂੰ ਚੰਗਾ ਇਕਾਗਰ ਕਰਦੇ ਨੇ, ਉਹ ਈੜੇ ਪਿੰਗਲੇ 'ਚ ਨਹੀਂ ਜਾਂਦੇ। ਜੇ ਕਮੀ ਹੈ ਤੇ ਈੜੇ ਪਿੰਗਲੇ ਜਾਣਗੇ, ਸੁਖਮਨਾ 'ਚ ਨਹੀਂ ਵੜਦੇ। ਸੁਖਮਨਾ ਬਾਰੀਕ ਨਾੜੀ ਹੈ, ਈੜੇ ਪਿੰਗਲੇ ਦਾ ਰਸਤਾ ਖੁੱਲ੍ਹਾ ਹੈ। ਜੇ ਮਨ ਮੋਟਾ ਹੈ, ਵਾਸ਼ਨਾ, ਮੋਟੇ ਮਨ ਦੀ ਨਿਸ਼ਾਨੀ ਕੀ ਹੈ? ਜਿੰਨੀਆਂ ਤ੍ਰਿਸ਼ਨਾ ਵਾਸ਼ਨਾ ਇਹ ਮਨ ਮੋਟਾ ਹੈ। ਜਿੰਨੀਆਂ ਤ੍ਰਿਸ਼ਨਾ ਵਾਸ਼ਨਾ ਘਟੀ ਘਟ ਜਾਵਣ ਤੇ ਮਨ ਪਤਲਾ ਬਾਰੀਕ ਹੋ ਜਾਂਦਾ ਹੈ।
ਫਿਰ ਮਹਾਰਾਜ ਜੋਗੀ ਲੋਕ ਸੁਖਮਨਾ ਨਾੜੀ 'ਚ ਨਹੀਂ ਗਏ ਹੋਣੇ ਜੀ?
ਨਾ, ਸੁਖਮਨਾ ਨਾੜੀ ਜਾਂਦੇ ਨੇ, ਉਹ ਇੱਕਦਮ ਸੁਖਮਨਾ ਨਾੜੀ 'ਚ ਵੜ ਨਹੀਂ ਸਕਦੇ, ਮਨ ਮੋਟਾ ਹੈ ਉਹਨਾਂ ਦਾ। ਪਹਿਲੇ ਉਹ ਈੜੇ ਪਿੰਗਲੇ ਜਾਂਦੇ ਨੇ ਇਸ ਰਸਤੇ ਤ੍ਰਿਕੁਟੀ ਤੱਕ, ਤ੍ਰਿਕੁਟੀ ਤੱਕ ਇਸ ਰਸਤੇ 'ਚ ਜਾਂਦੇ ਨੇ, ਤ੍ਰਿਕੁਟੀ ਤੋਂ ਫਿਰ ਅੱਗੇ ਜਾਂਦੇ ਨੇ ਸੁਖਮਨਾ 'ਚ। ਗੁਰਮੁਖ ਇੱਥੋਂ ਹੀ ਸੁਖਮਨਾ ਸਿੱਧਾ ਹੀ ਚੜ੍ਹ ਜਾਂਦਾ ਹੈ।
ਠੀਕ।
ਉਹ ਤ੍ਰਿਕੁਟੀ ਚੋਂ ਅੱਗੇ ਉਹ ਲਾਈਨ ਬਦਲਦੇ ਨੇ। ਪਹਿਲਾਂ ਈੜੇ ਪਿੰਗਲੇ 'ਚ ਤ੍ਰਿਕੁਟੀ ਤੱਕ ਜਾਂਦੀ ਏ, ਚਲੇ ਜਾਂਦੇ ਨੇ, ਉੱਥੋਂ ਫਿਰ ਸੁਖਮਨਾ ਨਾੜੀ ਦਾ ਉਹਨਾਂ ਨੂੰ ਉਹਨਾਂ ਦੇ ਪ੍ਰਾਣ ਚੜ੍ਹਦੇ ਨੇ।
ਤੇ ਸਹਿਜ ਮਾਰਗ ਦੀ ਸੁਰਤ ਚੜ੍ਹਦੀ ਏ। ਜਿਹੜੇ ਪ੍ਰਾਣ ਚੜ੍ਹਦੇ ਨੇ, ਉਹ ਦਸਮ ਦਵਾਰ ਤੋਂ ਅੱਗੇ ਨਹੀਂ ਜਾ ਸਕਦੇ। ਪ੍ਰਾਣ ਮੋਟੀ ਚੀਜ਼ ਹੈ ਨਾ, ਹਵਾ ਹੈ ਨਾ, ਸਾਹ। ਤੇ ਸੁਰਤ ਜਿਹੜੀ ਹੈ, ਇਹ ਤੁਰੀਆ 'ਚ ਚਲੀ ਜਾਂਦੀ ਹੈ, ਅਭੇਦ ਤੱਕ ਚਲੀ ਜਾਂਦੀ ਹੈ। ਉਹ ਦਸਵੇਂ 'ਚ ਜਾਂਦੇ ਨੇ, ਸੁਨ ਮੰਡਲ ਵਿੱਚ ਨਹੀਂ ਪਹੁੰਚ ਸਕਦੇ, ਤੁਰੀਆ 'ਚ ਨਹੀਂ ਪਹੁੰਚ ਸਕਦੇ, ਸੱਚਖੰਡ 'ਚ ਨਹੀਂ ਪਹੁੰਚ ਸਕਦੇ, ਅਗੰਮ ਵਿੱਚ ਨਹੀਂ ਪਹੁੰਚ ਸਕਦੇ। ਇਹ ਚਾਰ ਦੇਸ਼ ਉਹਨਾਂ ਦੇ ਰਹਿ ਜਾਂਦੇ, ਖਾਲੀ ਦਸਵੇਂ ਤੱਕ ਜਾਂਦੇ ਨੇ, ਬ੍ਰਹਮਪੁਰੀ ਤੱਕ ਜਾਂਦੇ ਨੇ। ਬ੍ਰਹਮਾ ਦਾ ਦੇਸ਼ ਹੈ, ਮਾਇਆ ਦਾ ਮੰਡਲ, ਬਸ ਮਾਇਆ ਤੱਕ, ਮਾਇਆ ਤੋਂ ਉੱਚੇ ਨਹੀਂ ਹੋ ਸਕਦੇ। ਬ੍ਰਹਮਪੁਰੀ ਤੱਕ ਮੌਤ ਹੈ, ਕਾਲ ਦੇ ਅਧੀਨ ਹੈ, ਡੈਥ ਹੁੰਦੀ ਹੈ, ਮੌਤ ਹੈ। ਮਾਇਆ ਦੇ ਮੰਡਲ ਸ਼ਿਵ ਜੀ, ਵਿਸ਼ਨੂੰ, ਬ੍ਰਹਮਾ, ਇੰਦਰਪੁਰੀ, ਸ਼ਿਵਪੁਰੀ, ਬ੍ਰਹਮਪੁਰੀ, ਇਹ, ਇਹ ਇੱਥੇ ਤੱਕ ਹੀ ਜਾਂਦੇ ਨੇ, ਇਸ ਤੋਂ ਅੱਗੇ ਜੋਗੀ ਨਹੀਂ ਜਾ ਸਕਦੇ। ਅੱਗੇ ਤਾਂ ਖਾਲੀ ਸੁਰਤ ਜਾਂਦੀ ਹੈ। ਦਸਮ ਦਵਾਰ ਤੱਕ ਪ੍ਰਾਣ ਚਲੇ ਜਾਂਦੇ ਨੇ, ਉਮਰ ਵਧਾ ਲੈਂਦੇ ਨੇ ਉਮਰ, ਪਰ ਅੱਗੇ ਫਿਰ ਸੁਰਤ ਹੀ ਜਾਂਦੀ ਹੈ। ਸੁਰਤ ਜਿਹੜੀ ਹੈ ਉਹ ਅਭੇਦ ਅਵਸਥਾ ਤੱਕ ਚਲੀ ਜਾਂਦੀ ਹੈ। ਨਿਰਾਕਾਰ, ਜਿੱਥੇ ਰੂਪ ਨਾ ਰੇਖ ਨਾ ਰੰਗ, ਸੁਰਤ ਸਿਰੇ ਚਲੀ ਜਾਂਦੀ ਹੈ। ਪ੍ਰਾਣ ਅਭੇਦ ਨਹੀਂ ਹੋ ਸਕਦੇ। ਫਿਰ ਸੁਰਤ ਜਿਹੜੀ ਹੈ ਇਹ ਰਸ ਸਵਾਦ ਨਜ਼ਾਰੇ ਦੇਖਦੀ ਹੈ, ਨਾਲੇ ਰਸ ਲੈਂਦੀ ਹੈ। ਪ੍ਰਾਣ ਨਾ ਦੇਖ ਸਕਦੇ ਤੇ ਨਾ ਨਜ਼ਾਰੇ ਲੈ ਸਕਦੇ, ਰਸ ਨਹੀਂ ਲੈ ਸਕਦੇ। ਉਹ ਮੁਰਦਾ ਸਮਾਧੀ ਹੈ, ਜੜ। ਉਹ ਜੜ ਸਮਾਧੀ ਹੈ, ਇਹ ਚੇਤਨ ਸਮਾਧੀ ਹੈ। ਜੋਗੀ ਭਾਵੇਂ ਲੱਖਾਂ ਕਰੋੜਾਂ ਸਾਲ ਸਮਾਧੀ 'ਚ ਬੈਠਾ ਰਵੇ, ਉਹਨੂੰ ਇੱਕ ਸਕਿੰਟ ਵਾਸਤੇ ਸਵਾਦ ਨਹੀਂ ਆ ਸਕਦਾ, ਰਸ। ਇੱਧਰ ਰਸ ਸ਼ੁਰੂ ਹੋ ਜਾਂਦਾ ਹੈ, ਨਾਮ ਬਾਣੀ ਪੜ੍ਹਦੇ ਹੀ ਆਨੰਦ ਸ਼ੁਰੂ ਹੋ ਜਾਂਦੇ। ਇਹ ਸਾਰਾ ਆਨੰਦ ਵਾਲਾ ਚਾਨਣੇ ਦਾ ਮਾਰਗ ਹੈ। gurbani ਇਸ ਜਗ ਮੈਂ ਚਾਨਣ। ਹਾਂ, ਕਰਮ ਵਸੈ ਮਨ ਆਏ। ਕਰਮ ਕਹਿੰਦੇ ਨੇ ਬਖਸ਼ਿਸ਼, ਵਾਹਿਗੁਰੂ ਦੀ ਬਖਸ਼ਿਸ਼ ਹੋਵੇ, ਇਹ gurbani ਮਨ ਚ ਵਸ ਜਾਵੇ। ਹਾਂ, ਤੇ ਉਹ ਜੜ ਸਮਾਧੀ, ਇਹ ਚੇਤਨ ਸਮਾਧੀ ਹੈ। ਜੜ ਸਮਾਧੀ ਨੂੰ ਉਠਾਓ, ਉੱਠਦਾ ਹੀ ਨਹੀਂ। ਉਹ ਤਾਂ ਫੁਰਨਾ ਕਰਕੇ ਬੈਠੇਗਾ, ਮੈਂ ਕਦ ਉੱਠਣਾ। ਜੜ ਸਮਾਧੀ, ਪ੍ਰਾਣ ਚੜ੍ਹ ਜਾਣ, ਉਸ ਨਾਲ ਹਿਰਨ ਜਾਨਵਰ ਖਾਜ ਕਰੀ ਜਾਵਣ, ਉਹਨੂੰ ਪਤਾ ਹੀ ਕੋਈ ਨਹੀਂ। ਜੜ। ਹਾਂ, ਚੇਤਨ ਸਮਾਧੀ ਵਾਲੇ ਨੂੰ ਹਿਲਾਓ, ਉੱਠ ਖਲੇਗਾ। ਚੇਤਨ ਸਮਾਧੀ ਛੇਵੀਂ ਭੂਮਿਕਾ ਤੱਕ ਤੇ ਉੱਠ ਖਲਦਾ ਹੈ, ਸੱਤਵੀਂ ਵਾਲੇ ਨੂੰ ਨਹੀਂ ਕੋਈ ਉਠਾ ਸਕਦਾ। ਉਹਨੂੰ ਤੇ ਅੰਦਰੋਂ ਉਹਨੂੰ ਉਠਾਉਣ ਦਾ ਤਰੀਕਾ ਵੀ ਹੈ। ਛੇਵੀਂ ਵਾਲਾ ਤਾਂ ਹਿਲਾਏ ਤੇ ਉੱਠਦਾ ਹੈ, ਤੇ ਸਤਵੀਂ ਵਾਲਾ ਹਲਾਏ ਤੇ ਨਹੀਂ ਉੱਠਦਾ। ਉਹਨੂੰ ਕੌਣ ਉਠਾਵੇ? ਉਹਨੂੰ ਰੱਬ ਉਠਾਉਂਦਾ ਹੈ। ਫਿਰ ਉਹਦੇ ਵਾਸਤੇ ਅਰਦਾਸ ਕਰੋ, ਵਾਹਿਗੁਰੂ ਅੱਗੇ ਅਰਦਾਸ ਕਰੋ, ਵਾਹਿਗੁਰੂ ਫਿਰ ਉਸ ਨੂੰ ਉਠਾਵੇਗਾ, ਉਹ ਆਪ ਨਹੀਂ ਉੱਠੇਗਾ ਸਤਵੀਂ ਵਾਲਾ। ਉਹ ਫਿਰ ਵਾਹਿਗੁਰੂ ਅੱਗੇ ਅਰਦਾਸ ਕਰੋ, ਵਾਹਿਗੁਰੂ ਉਹਨੂੰ ਉਠਾਵੇ, ਨਹੀਂ ਤੇ ਕੋਈ ਉਹਨੂੰ ਉਠਾ ਨਹੀਂ ਸਕਦਾ ਸਤਵੀਂ ਵਾਲਾ। ਉਹ ਵਾਪਸ ਆਉਂਦਾ ਹੀ ਨਹੀਂ, ਉਸ ਆਨੰਦ ਵਿੱਚੋਂ ਨਿਕਲਦਾ ਹੀ ਨਹੀਂ। ਹਾਂ, ਉਹ ਫਿਰ ਪਰਮੇਸ਼ਰ ਆਪ, ਜਿਸ ਤਰ੍ਹਾਂ ਗਊ ਬੱਚਾ ਨਹੀਂ ਛੱਡਦਾ, ਉਹ ਗਾਂ ਲੱਤ ਮਾਰ ਕੇ ਪਰੇ ਹੋ ਜਾਂਦੀ ਹੈ, ਪਰੇ ਹੋ ਕੇ ਉਹ ਕਦੇ ਨਹੀਂ ਬੱਚਾ ਛੱਡਦਾ। ਬੱਚਾ ਕਹਿੰਦਾ ਮੈਂ ਛੱਡਾਂ, ਉਹ ਗਊ ਪਰੇ ਹੋ ਜਾਂਦੀ ਹੈ, ਮੱਝ ਪਰੇ ਹੋ ਜਾਂਦੀ ਹੈ। ਇਸ ਤਰ੍ਹਾਂ ਇਹ ਹਿਸਾਬ ਹੁੰਦਾ ਹੈ। ਪੜੋ। ਜੈਸੇ ਗਾय ਕਾ ਬਾਛਾ ਛੂਟਲਾ, ਥਨ ਪੋਖਤ ਮਾਖਨ ਘੋਟਲਾ। ਹਾਂ।
ਥਨ ਚੋਖਤਾ ਮਾਖਨ
ਹਾਂ ਹਾਂ ਇਸ ਤਰ੍ਹਾਂ ਹੈ ਬਚਨ। ਹਾਂ, ਹਾਂ, ਨਾਮਦੇਵ ਜੀ ਦਾ।
ਨਾਮਦੇਵ ਜੀ ਦਾ।
udam karo ਹਰਿ ਜਾਪਣਾ।
ਉਦਮ ਕਰਕੇ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈ। ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਦਾ ਕਹਿੰਦੇ ਨੇ ਦਿਨੇ ਰਾਤੀ, ਹਰ ਵੇਲੇ, ਤੁਰਦੇ ਫਿਰਦੇ, ਉੱਠਦੇ ਬਹਿੰਦੇ, ਹਰ ਵੇਲੇ ਜਪੋ। ਹੱਥਾਂ ਪੈਰਾਂ ਨਾਲ ਕੰਮ ਵੀ ਕਰੀ ਜਾਓ, ਮਨ ਨਾਲ ਨਾਮ ਜਪੀ ਜਾਓ।
vadbhaagi dhann ਖਾਟਿ।
ਇਹ ਵੱਡਿਆਂ ਭਾਗਾਂ ਆਲਾ ਨਾਮ ਦਾ ਖਜ਼ਾਨਾ ਇਕੱਠਾ ਕਰ ਲੈਂਦਾ ਹੈ। ਹਾਂ।
ਸੰਤ ਸੰਗ ਹਰਿ ਸਿਮਰਣਾ।
ਉਹ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰੀ ਜਾਂਦਾ ਹੈ ਤੇ ਨਾਮ ਸਿਮਰੀ ਜਾਂਦਾ ਹੈ।
ਮਲ ਜਨਮ ਜਨਮ ਕੀ ਕਾਟਿ।
ਉਹਦੇ ਜਨਮ ਜਨਮ ਦੀ ਮੈਲ ਦੂਰ ਹੋ ਜਾਂਦੀ ਹੈ, ਜਨਮਾਂ ਜਨਮਾਂ ਦੇ ਪਾਪ ਕੀਤੇ ਦੂਰ ਹੋ ਜਾਂਦੇ ਹਨ। ਉਹਦਾ ਮਨ ਸ਼ੁੱਧ ਤੇ ਇਕਾਗਰ, ਸ਼ੁੱਧ ਤੇ ਇਕਾਗਰ ਹੋ ਜਾਂਦਾ ਹੈ।
ਮਨ ਮੇਰੇ RAM ਨਾਮ ਜਪ ਜਾਪ।
ਐ ਮੇਰੇ ਮਨ, ਤੂੰ ਪਰਮੇਸ਼ਰ ਦਾ ਨਾਮ, ਮਨ ਮੇਰੇ।
ਮਨ ਮੇਰੇ RAM ਨਾਮ ਜਪ ਜਾਪ।
ਰਾਮ ਨਾਮ ਜਪ ਤੇ ਨਾਲੇ ਜਾਪ, ਨਾਲੇ ਜਪ, ਨਾਲੇ ਜਾਪ।
ਜਾਪ।
ਹੁਣ ਇੱਥੇ ਜਾਪ ਦਾ ਅਰਥ ਇਹ ਹੈ ਕਿ ਅੰਦਰੋਂ ਸੁਣ, ਤੈਨੂੰ ਉੱਥੇ ਤੂੰ ਗਿਆ ਸੀ, ਤੈਨੂੰ ਕੀ ਜਾਪਦਾ ਸੀ ਬਈ, ਕੀ ਤੈਨੂੰ ਦਿਸਿਆ ਸੀ? ਕਹਿੰਦੇ ਨਾ, ਤੂੰ ਉੱਥੇ ਗਿਆ, ਕੋਈ ਜਾਪਿਆ ਬਈ, ਕੋਈ ਨਜ਼ਰ ਆਇਆ ਤੈਨੂੰ? ਐਸੇ ਤਰ੍ਹਾਂ ਬਈ ਨਾਲੇ ਜਪ ਤੇ ਨਾਲੇ ਜਾਪ, ਨਾਲੇ ਜਪ ਤੇ ਨਾਲੇ ਅੰਦਰੋਂ ਸੁਣ, ਅਨਹਦ ਸ਼ਬਦਾਂ ਵਿੱਚੋਂ ਸੁਣ, ਅਨਹਦ ਸ਼ਬਦਾਂ ਵਿੱਚੋਂ ਸੁਣ, ਜਾਪ। ਬਈ ਅਨਹਦ ਸ਼ਬਦ ਵੀ ਨਾਮ ਜਪ ਰਹੇ ਨੇ, ਅਨਹਦ ਸ਼ਬਦ ਵੀ ਨਾਮ ਜਪ ਰਹੇ ਨੇ। ਜਿਹੜਾ ਤੂੰ ਨਾਮ ਜਪਦਾ ਹੈ, ਉਹੀ ਸ਼ਬਦ ਜਪਣਗੇ। ਜੇ ਕੋਈ ਰਾਮ ਰਾਮ ਜਪਦਾ ਹੈ ਤੇ ਅਨਹਦ ਸ਼ਬਦ ਰਾਮ ਰਾਮ ਕਹਿਣਗੇ। ਜੇ ਕੋਈ ਵਾਹਿਗੁਰੂ ਜਪਦਾ ਹੈ ਤੇ ਅਨਹਦ ਸ਼ਬਦ ਵਾਹਿਗੁਰੂ ਕਹਿਣਗੇ। ਜੇ ਕੋਈ ਖੁਦਾ ਖੁਦਾ ਅੱਲਾ ਹੂ ਜਪਦਾ ਹੈ ਤੇ ਅਨਹਦ ਸ਼ਬਦ ਵੀ ਅੱਲਾ ਹੂ ਹੀ ਕਹਿੰਦੇ ਨੇ। ਹਾਂ, ਉਹ ਹਰ ਨਾਮ ਨਾਲ ਸੁਰ ਨੇ। ਹਾਂਜੀ, ਬਲਕਿ ਇੱਥੇ ਤੱਕ ਅਭਿਆਸੀ ਹੋ ਜਾਂਦੇ ਨੇ, ਪਹਿਲਾਂ ਚਾਰ ਅੱਖਰ, ਦੋ ਅੱਖਰ ਰਾਮ ਰਾਮ ਜਾਂ ਵਾਹਿਗੁਰੂ ਅੰਦਰੋਂ ਸੁਣਦੇ ਨੇ, ਜਾਂ ਸਤਨਾਮ ਵਾਹਿਗੁਰੂ ਅੱਠ ਅੱਖਰ ਸੁਣਦੇ ਨੇ। ਹੌਲੇ ਹੌਲੇ ਮੂਲ ਮੰਤਰ ਵੀ ਸੁਣਨ ਲੱਗ ਪੈਂਦੇ ਨੇ, ਹੌਲੇ ਹੌਲੇ gurbani ਵੀ ਸੁਣਨ ਲੱਗ ਪੈਂਦੇ ਨੇ। ਜਿਹੜੇ ਅੰਦਰੋਂ gurbani ਸੁਣਨ ਲੱਗ ਪੈਂਦੇ ਨੇ, ਉਹਨਾਂ ਦੀ ਖੂਬੀ ਦੱਸਦੇ ਨੇ ਬਈ ਅੱਖਰ ਜਿਹੜੇ ਨਾ, ਰੋਸ਼ਨੀ ਤੋਂ ਬਿਨਾ ਮੱਸਿਆ ਨੀ ਰਾਤ ਹੋਵੇ, ਦੀਵਾ ਬੱਤੀ ਬੁਝ ਜਾਵੇ, ਤਾਂ ਉਹ ਬਾਣੀ ਦੇ ਅੱਖਰ ਰੋਸ਼ਨੀ ਦੇਣ ਲੱਗ ਪੈਂਦੇ ਨੇ ਤੇ ਪਾਠ ਕਰੀ ਜਾਂਦੇ ਨੇ। ਉਹਨਾਂ ਦਾ ਪਾਠ ਨਹੀਂ ਰੁਕਦਾ, ਜਿਹੜੇ ਇਸ ਤਰ੍ਹਾਂ ਸੁਣ- ਸੁਣਨ ਦਾ ਅਭਿਆਸ ਕਰਦੇ ਨੇ। ਹਾਂ, ਪੜੋ।
ਮਨ ਮੇਰੇ RAM ਨਾਮ ਜਪ ਜਾਪ।
ਕਿਉਂਕਿ ਪੁਰਾਣੇ ਸਿੱਖ ਇਤਿਹਾਸਾਂ 'ਚ ਦੱਸਦੇ ਨੇ ਬਈ ਕਈਆਂ ਨੂੰ ਇਸ ਤਰ੍ਹਾਂ ਪੰਜ ਗ੍ਰੰਥੀ ਦਾ ਪਾਠ ਕਰਦੇ ਕਰਦੇ ਦੀਵਾ ਬੁਝ ਗਿਆ ਤੇ ਪਾਠ ਹੋ ਰਿਹਾ, ਅੱਖਰ ਚਮਕਣ ਲੱਗ ਪੈਂਦੇ ਨੇ, ਅੱਖਰ ਰੋਸ਼ਨੀ, ਕਿਉਂਕਿ gurbani ਇਸ ਜਗ ਮੇਂ ਚਾਨਣ ਹੈ, ਚਾਨਣ ਮਨਾਰ ਹੈ। ਹਾਂ, ਪੜੋ।
ਮਨ ਮੇਰੇ RAM ਨਾਮ ਜਪ ਜਾਪ।
ਹਾਂ, ਰਾਮ ਨਾਮ ਨਾਲੇ ਜਪ, ਨਾਲੇ ਜਾਪ, ਅੰਦਰੋਂ ਸੁਣ। ਹਾਂ।
ਮਨ ਇੱਛੇ ਫਲ ਭੁੰਚ ਤੂੰ।
ਅਨਹਦ ਸ਼ਬਦਾਂ ਚੋਂ ਸੁਣ। ਜਦੋਂ ਇਹ ਅੰਦਰੋਂ ਅਨਹਦ ਸ਼ਬਦਾਂ ਚੋਂ ਸੁਣਨ ਲੱਗ ਪਿਆ, ਫਿਰ ਮਨ ਇੱਛੇ ਫਲ, ਬਸ ਇਹਦੀ ਰੱਬ ਸੁਣੇਗਾ, ਇਹਦੀ ਫਿਰ ਵਾਹਿਗੁਰੂ ਸੁਣੇਗਾ, ਜੋ ਇੱਛਾ ਇਹਦੀ ਪੂਰੀ ਹੋ ਜਾਏਗੀ। ਪੜੋ।
ਮਨ ਇੱਛੇ ਫਲ ਭੁੰਚ ਤੂੰ।
ਮਨ ਇੱਛੇ ਫਲ ਪਹੁੰਚ ਤੂੰ, ਜੋ ਮੰਗੇਗਾ ਰੱਬ ਦੇਵੇਗਾ। ਤੂੰ ਇੱਕ ਵਾਰੀ ਸੁਣ ਤੇ ਸਹੀ, ਅਨਹਦ ਸ਼ਬਦਾਂ ਵਿੱਚੋਂ ਅੰਦਰੋਂ ਸੁਣ ਤੇ ਸਹੀ, ਅਵਸਥਾ ਹੈ ਇਹ। ਹਾਂਜੀ।
ਸਭ ਚੂਕੈ ਸੋਗ ਸੰਤਾਪ।
ਤੇਰੇ ਸੋਗ ਸੰਤਾਪ ਸਾਰੇ ਤੇਰੇ ਦੁੱਖ ਦੂਰ ਹੋ ਜਾਣਗੇ। ਪੜੋ। ਇਹ ਕਹਿੰਦੇ ਨਾ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਇਹ ਬਾਣੀ ਇਹ ਪਹਿਲਾਂ ਬਾਹਰੋਂ ਸੁਣਦਾ ਹੈ, ਹੌਲੇ ਹੌਲੇ ਅੰਦਰੋਂ ਵੀ ਸੁਣੇਗਾ। ਵੀ ਜਦੋਂ ਅੰਦਰੋਂ ਸੁਣਨ ਲੱਗ ਜਾਏਗਾ, ਸਾਰੇ ਦੁੱਖ ਇਹਦੇ ਕੱਟੇ ਜਾਣਗੇ। ਨਾਮ ਬਾਣੀ ਜਦੋਂ ਅੰਤਰਮੁਖ ਹੋ ਜਾਏਗਾ, ਇਹ ਚੀਜ਼ ਗੁਪਤੀ ਬਾਣੀ ਪ੍ਰਗਟ ਹੋਵੇ, ਗੁਪਤੀ ਬਾਣੀ ਅੰਦਰੋਂ ਪ੍ਰਗਟ ਹੋ ਜਾਏਗੀ, ਗੁਪਤ ਨਾਮ ਪ੍ਰਗਾਜਾ, ਛਪਿਆ ਨਾਮ ਅੰਦਰੋਂ ਪ੍ਰਗਟ ਹੋ ਜਾਏਗਾ, ਇਹਦੇ ਸਾਰੇ ਦੁੱਖ ਕੱਟੇ ਜਾਣਗੇ। ਹਾਂਜੀ।
ਰਹਾਉ।
ਹਾਂ।
ਜਿਸ ਕਾਰਨ ਤਨ ਧਾਰਿਆ।
ਫਿਰ ਅੱਗੇ ਹੋਰ ਅਵਸਥਾ, ਹਰ ਇਹ ਸਟੈਪ ਹਰ ਸਟੈਪ ਤੇ ਚੜ੍ਹਦੀ ਕਲਾ, ਚੜ੍ਹਦੀ ਕਲਾ। ਜਿਸ ਕਾਰਨ ਤਨ ਧਾਰਿਆ, ਜਿਸ ਵਾਸਤੇ ਮਨੁੱਖਾ ਜਨਮ ਵਾਹਿਗੁਰੂ ਨੇ ਤੈਨੂੰ ਦਿੱਤਾ ਹੈ, ਤੈਨੂੰ ਵਾਹਿਗੁਰੂ ਨੇ ਭੇਜਿਆ ਹੈ,
ਸੋ ਪ੍ਰਭ ਡੀਠਾ ਨਾਲ।
ਉਹ ਪਰਮੇਸ਼ਰ ਅੰਦਰ ਦਿਸਣ ਲੱਗ ਪਿਆ। ਇਹ ਅਵਸਥਾ ਆ ਗਈ, ਸੰਤ ਸੰਗ ਅੰਤਰ ਪ੍ਰਭ ਡੀਠਾ, ਅੰਤਰ ਮੁਖਤਾ ਆਨੰਦ ਸ਼ਬਦਾਂ ਦੇ ਨਾਲ। ਫਿਰ ਇਹ ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਨਾਮ ਮਿੱਠਾ ਲੱਗਿਆ, ਬਾਣੀ ਮਿੱਠੀ ਲੱਗੀ, ਅੰਦਰੋਂ ਵਾਹਿਗੁਰੂ ਦਿਸਣ ਲੱਗ ਪਿਆ, ਇਹਦੀਆਂ ਸਾਰੀਆਂ ਇੱਛਾ ਪੂਰੀਆਂ ਹੋਣ ਲੱਗ ਪਈਆਂ। ਹਾਂ।
ਜਲ ਥਲ ਮਹੀਅਲ ਪੂਰਿਆ।
ਉਹ ਫਿਰ ਹੁਣ ਦੇਖੋ, ਪਹਿਲੇ ਤਾਂ ਅੰਦਰ ਦੱਸਿਆ ਨਾ ਅੰਤਰਮੁਖਤਾ ਦਾ, ਹੁਣ ਬਾਹਰ ਦਾ ਜ਼ਿਕਰ ਕਰਨ ਲੱਗ ਪਏ ਨੇ। ਦੇਖੋ, ਸੋ ਅੰਤਰ ਸੋ ਬਾਹਰ ਅਨੰਦ। ਹੁਣ ਜਲ ਥਲ ਧਰਤੀ ਤੇ ਵੀ ਉਹ ਵਾਹਿਗੁਰੂ ਪਹਿਲੇ ਅੰਦਰ ਪ੍ਰਗਟ ਹੋਇਆ, ਫਿਰ ਹੁਣ ਬਾਹਰ। ਹਾਂ, ਜਲ ਥਲ
ਜਲ ਥਲ ਮਹੀਅਲ ਪੂਰਿਆ।
ਪਾਣੀ ਵਿੱਚ ਵੀ, ਧਰਤੀ ਤੇ ਵੀ, ਆਕਾਸ਼ ਵਿੱਚ, ਮਈਅਲ ਆਕਾਸ਼ ਨੂੰ ਕਹਿੰਦੇ ਨੇ। ਉਹ ਤਿੰਨਾਂ ਲੋਕਾਂ 'ਚ ਵਾਹਿਗੁਰੂ ਨਜ਼ਰ ਆਉਣ ਲੱਗ ਪਿਆ। ਹਾਂ। ਹਾਂ।
ਪ੍ਰਭ ਆਪਣੀ ਨਦਰ ਨਿਹਾਲ।
ਪ੍ਰਭ ਆਪਣੀ ਨਜ਼ਰ ਨਿਹਾਲ। ਵਾਹਿਗੁਰੂ ਪ੍ਰਭ ਆਪਣੀ ਨਜ਼ਰ ਨਿਹਾਲ, ਪਰਮੇਸ਼ਰ ਆਪਣੀ ਨਜ਼ਰ ਨਾਲ ਉਸ ਨੂੰ ਫਿਰ ਨਿਹਾਲ ਕਰ ਦਿੰਦਾ ਹੈ। ਨਿਹਾਲ ਉਹਦਾ ਯਾਨੀ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ, ਉਸ ਨੂੰ ਆਪਣੀ ਨਜ਼ਰ ਨਾਲ ਨਿਹਾਲ ਕਹਿੰਦੇ। ਹਾਂ, ਨਿਹਾਲ ਕਹਿੰਦੇ ਜਿਹੜਾ ਮੁਕਤ ਹੋ ਗਿਆ, ਜਨਮ ਮਰਨ ਤੋਂ ਰਹਿਤ ਹੋ ਗਿਆ।
ਮਨ ਤਨ ਨਿਰਮਲ ਹੋਇਆ।
ਹਾਂ, ਹੁਣ ਇਹ ਛੇਵੀਂ ਭੂਮਿਕਾ ਆ ਗਈ। ਹਾਂ, ਆਪਣੀ ਪੰਜਵੀਂ ਭੂਮਿਕਾ ਚ ਅੰਦਰ ਦਿਸਦਾ ਸੰਤ ਸੰਗ ਅੰਤਰ ਪ੍ਰਭ ਡੀਠਾ, ਦਸਮ ਦਵਾਰ ਚ ਇਹ ਵਸਦਾ, ਦਸਮ ਦਵਾਰ। ਹੁਣ ਅੱਗੇ ਦਸਮ ਦਵਾਰ ਤੋਂ ਅੱਗੇ ਪੜੋ।
ਮਨ ਤਨ ਨਿਰਮਲ ਹੋਇਆ।
ਛੇਵੀਂ ਸੁਨ ਮੰਡਲ ਚਲਾ ਗਿਆ, ਸੁਨ ਮੰਡਲ ਤੇ ਤੁਰੀਆ। ਹੁਣ ਤੁਰੀਆ ਤੇ ਸੁਨ ਮੰਡਲ ਗੁਰੂ ਜੀ ਨੇ ਇੱਥੇ ਇਕੱਠੇ ਦੋਏ ਲੈ ਲਏ, ਇਕੱਠੇ। ਹਾਂ, ਮਨ ਵੀ ਨਿਰਮਲ ਹੋ ਗਿਆ, ਤਨ ਵੀ ਨਿਰਮਲ ਹੋ, ਮਨ ਨਿਰਮਲ ਹੋ ਗਿਆ, ਮਨ ਬ੍ਰਹਮ ਰੂਪ ਹੋ ਗਿਆ, ਤੇ ਤਨ ਨਿਰਮਲ ਹੋ ਗਿਆ, ਤਨ ਬਦੇਹ ਹੋ ਗਿਆ। ਜਦੋਂ ਬਦੇਹ ਹੋ ਜਾਏ ਸਮਝੋ ਤਨ ਸ਼ੁੱਧ ਹੈ, <laughs> ਤਨ ਸ਼ੁੱਧ ਹੋ ਗਿਆ। ਹਾਂ, ਕੋਈ ਇਸ ਨੂੰ ਵਿਕਾਰ ਛੂ ਨਹੀਂ ਸਕਦਾ, ਬਦੇਹ ਹੋ ਗਿਆ, ਕੋਈ ਇਸ ਨੂੰ ਵਾਸ਼ਨਾ, ਕੋਈ ਤ੍ਰਿਸ਼ਨਾ ਵਾਸ਼ਨਾ ਇਸ ਨੂੰ ਛੂ ਨਹੀਂ, ਅਪਰਸ ਹੋ ਗਿਆ, ਪਰਸ ਨਹੀਂ ਸਕਦੀ।
ਕੋਈ ਇਸ ਨੂੰ ਚੀਜ਼ ਦੁੱਖ ਸੁੱਖ ਨੂੰ ਪਰਸ ਨਹੀਂ ਸਕਦਾ। ਹਾਂ, ਦੁੱਖ ਸੁੱਖ ਜੈ ਪਰਸੈ ਨਹੀਂ ਗਈ ਭਗਤ ਭਗਵਾਨ।
ਮਨ
ਐਸੇ ਬਚਨ ਆਉਂਦੇ ਨੇ ਪੰਕਤੀਆਂ। ਹਾਂ,
ਮਨ ਤਨ ਨਿਰਮਲ ਹੋਏ।
ਇਹਦਾ ਮਨ ਵੀ ਨਿਰਮਲ ਹੋ ਗਿਆ, ਤਨ ਵੀ ਨਿਰਮਲ ਹੋ ਗਿਆ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੇ ਆਰੋਗਾ। ਮਨ ਵੀ ਅਰੋਗ ਹੋ ਗਿਆ, ਤਨ ਵੀ ਅਰੋਗ ਹੋ ਗਿਆ। ਤਨ ਬ੍ਰਹਮ ਰੂਪ ਹੋ ਗਿਆ, ਮਨ ਵੀ ਬ੍ਰਹਮ ਰੂਪ ਹੋ ਗਿਆ, ਅਰੋਗ। ਹਾਂਜੀ।
ਲਾਗੀ ਸਾਚ ਪ੍ਰੀਤ।
ਲਾਗੀ ਸਾਚ ਪ੍ਰੀਤ। ਦੇਖੋ ਹੁਣ ਪਰਮੇਸ਼ਰ ਨਾਲ ਸੱਚੀ ਪ੍ਰੀਤ ਨੇ ਇਸ ਨੂੰ, ਸੱਚੀ ਪ੍ਰੀਤ ਹੈ ਬਈ ਕੋਈ ਇਸ ਦੇ ਅੰਦਰ ਹੁਣ ਹੋਰ ਵਾਸ਼ਨਾ ਨਹੀਂ। ਜੇ ਵਾਸ਼ਨਾ ਹੈ ਤਾਂ ਅਜੇ ਪ੍ਰੀਤ ਪੂਰੀ ਨਹੀਂ, ਅਜੇ ਕਮ ਕਮੀ ਹੈ। ਮਨ ਕੀ ਬਾਸਨਾ ਮਨ ਤੇ ਟਰੈ। ਹੁਣ ਸੱਚੀ ਪ੍ਰੀਤ ਹੈ, ਕਿਸੇ ਚੀਜ਼ ਦੀ ਵਾਸ਼ਨਾ ਕੋਈ ਨਹੀਂ ਇੱਥੇ। ਸਤਵੀਂ ਭੂਮਿਕਾ ਹੈ ਗਿਆਨ ਦੀ, ਤੁਰਿਆ ਪਦ। ਹਾਂ, ਜਿੱਥੇ ਵਾਸ਼ਨਾ ਨਹੀਂ ਪਹੁੰਚਦੀ। ਤਤ ਗਿਆਨ, ਉਹਨੂੰ ਤਤ ਗਿਆਨ ਹੋ ਗਿਆ। ਮਨੋ ਨਾਸ਼ ਵਾਸ਼ਨਾ ਖੈ। ਹਾਂ, ਇਹ ਸਤਵੀਂ ਭੂਮਿਕਾ ਦਾ ਬਚਨ ਹੈ। ਤਤ ਗਿਆਨ ਮਨੋ ਨਾਸ਼, ਮਨ ਉਤੇ ਫੁਰਨਾ ਕੋਈ ਨਹੀਂ, ਮਨ ਨਾਸ਼ ਫੁਰਨਾ ਖਤਮ। ਤਤ ਗਿਆਨ ਮਨੋ ਨਾਸ਼ ਵਾਸ਼ਨਾ ਖੈ, ਵਾਸ਼ਨਾ ਉਤੇ ਪਹੁੰਚਦੀ ਨਹੀਂ। ਆਤਮਾ ਵਿੱਚ ਵਾਸ਼ਨਾ ਕੋਈ ਨਹੀਂ, ਆਤਮਾ ਵਿੱਚ ਫੁਰਨਾ ਕੋਈ ਨਹੀਂ। ਫੁਰਨਾ ਮਨ ਹੈ, ਆਤਮਾ 'ਚ ਮਨ ਕੋਈ ਨਹੀਂ, ਆਤਮਾ 'ਚ ਵਾਸ਼ਨਾ ਵੀ ਕੋਈ ਨਹੀਂ ਹੈ ਜੀ। ਹਾਂ, ਆਤਮਾ 'ਚ ਤਤ ਗਿਆਨ ਹੈ। ਤਤ ਗਿਆਨ ਵੀ ਸਾਰਾ ਵਾਹਿਗੁਰੂ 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 ਹੈ।
ਚਰਨ ਭਜੇ ਪਾਰ ਬ੍ਰਹਮ ਕੇ।
ਉਸਨੇ ਵਾਹਿਗੁਰੂ ਦੇ ਚਰਨ ਭਜੇ। ਹਾਂ, ਵਾਹਿਗੁਰੂ ਨੇ ਬੰਦਗੀ ਕੀਤੀ, ਭਜਨ ਬੰਦਗੀ ਕੀਤੀ।
ਸਭ ਜਪ ਤਪ ਤਿਨ ਹੀ ਕੀਤ।
ਸਮਝੋ ਉਸਨੇ ਸਾਰੇ ਤੁਰਿਆ ਪਦ ਵਿੱਚ ਜਿਹੜਾ ਪਹੁੰਚ ਗਿਆ, ਸਮਝੋ ਸਾਰੀ ਦੁਨੀਆ ਨੇ ਜਪ ਤਪ ਵਰਤ ਤੀਰਥ ਜੋ ਪੁੰਨ ਦਾਨ ਜੋ ਚੰਗੇ ਕਰਮ ਸਾਰੇ ਕਰ ਲਏ, ਹਾਥੀ ਨੀ ਪੌੜ ਵਿੱਚ ਛੋਟੀਆਂ ਪੌੜਾਂ ਸਾਰੀਆਂ ਹੀ ਆ ਜਾਣੀਆਂ ਨੇ। ਬਾਜੇ ਨੇ ਜਿਹੜਾ ਤੁਰਿਆ ਵਿੱਚ ਪਹੁੰਚ ਗਿਆ, ਹਾਂ, ਕੋਈ ਕਰੋੜਾਂ ਜੋ ਪਹੁੰਚਦਾ ਹੈ, ਤੀਨ ਵਿਆਪੈ ਜਗਤ ਕੋ ਤ੍ਰੈ ਗੁਣ, ਤਿੰਨਾਂ ਗੁਣਾਂ ਵਿੱਚ ਸਾਰੀ ਦੁਨੀਆ ਤੁਰਿਆ ਪਾਵੈ ਕੋਏ, ਕਹੋ ਨਾਨਕ ਸੰਤ ਨਿਰਮਲ ਭਏ, ਸ਼ੁੱਧ ਹੋ ਗਏ ਜਿਨ ਮਨ ਵਸਿਆ ਸੋਏ। ਹਾਂ, ਵਾਹਿਗੁਰੂ ਪੜੋ।
ਮਾਣਕਾ।
ਹਾਂਜੀ।
ਅੰਮ੍ਰਿਤ ਹਰ ਕਾ ਨਾਉ।
ਪਰਮੇਸ਼ਰ ਦਾ ਨਾਮ ਦਾ ਸਤਕਾਰ ਕੀਤਾ ਹੈ, ਰਤਨ ਜਵੇਰ ਮਾਣਕਾ, ਭਾਵ ਕਿ ਬੜਾ ਕੀਮਤੀ ਖਜ਼ਾਨਾ ਹੈ। ਹਾਂ, ਬਹੁਤ ਇਹਦਾ ਇਹਨੂੰ ਸਤਕਾਰਿਆ ਹੈ। ਹਾਂ, ਇਹਦਾ ਸਤਕਾਰ ਨਾਲ ਉਦਾਹਰਣ ਦਿੱਤਾ ਹੈ। ਜਿਸ ਤਰ੍ਹਾਂ ਰਤਨ ਜਵੇਰ ਮਾਣਕਾ ਕੀਮਤੀ ਚੀਜ਼ਾਂ ਹੁੰਦੀਆਂ ਨੇ, ਇਸ ਤਰ੍ਹਾਂ ਨਾਮ ਸਭ ਤੋਂ ਕੀਮਤੀ ਹੈ, ਰਤਨ ਜਵਾਹਰਾਂ ਤੋਂ ਵੀ ਕੀਮਤੀ ਹੈ।
ਅੰਮ੍ਰਿਤ ਹਰ ਕਾ ਨਾਉ।
ਹਾਂ, ਇਹਦੇ ਵਿੱਚ ਅੰਮ੍ਰਿਤ ਹੈ ਨਾਮ ਵਿੱਚ। ਰਤਨ ਜਵੇਰ ਮਾਣਕ ਉਹ ਮੁਕਤ ਨਹੀਂ ਕਰ ਸਕਦੇ, ਇਹ ਮੁਕਤ ਵੀ ਕਰੇਗਾ, ਇਹ ਉਹਨਾਂ ਤੋਂ ਉੱਪਰ ਹੈ। ਹਾਂ।
ਸੂਖ ਸਹਿਜ ਆਨੰਦ ਰਸ।
ਹਾਂ, ਇਸ ਦੇ ਵਿੱਚ ਸੁੱਖ ਵੀ ਹੈ, ਸਹਿਜ ਹੈ, ਆਨੰਦ ਰਸ ਹੈ। ਹੁਣ ਸੁੱਖ, ਸਹਿਜ, ਆਨੰਦ ਰਸ, ਸਹਿਜ ਕਹਿੰਦੇ ਨੇ ਬਿਨਾਂ ਯਤਨ, ਬਿਨਾਂ ਯਤਨ ਇਸ ਨੂੰ ਆਨੰਦ ਆ ਰਿਹਾ ਹੈ। ਭਗਤੀ ਕਰਨਾ ਧਰਨਾ ਸਾਰਾ ਹੋ ਗਿਆ, ਬਾਕੀ ਕੁਛ ਕਰਨਾ ਧਰਨਾ ਬਾਕੀ ਨਾ ਰਿਹਾ। ਹਾਂ, ਤੇ ਯਾਨੀ ਸਹਿਜ ਅਵਸਥਾ, ਬਿਨਾਂ ਯਤਨ ਆਨੰਦ ਹੀ ਆਨੰਦ ਹੈ।
ਸੂਖ
ਕਿਉਂਕਿ ਸਤਵੀਂ ਤੋਂ ਅੱਗੇ ਯਤਨ ਕੋਈ ਨਹੀਂ, ਸਤਵੀਂ ਭੂਮਿਕਾ ਤੱਕ ਯਤਨ ਹੈ, ਇਸ ਤੇ ਅੱਗੇ ਯਤਨ ਕੋਈ ਨਹੀਂ, ਪੜ੍ਹਾਈ ਖਤਮ। ਹਾਂਜੀ।
ਸੂਖ ਸਹਿਜ ਆਨੰਦ ਰਸ।
ਹਾਂ, ਪੜ੍ਹਾਈ ਮੁਕੰਮਲ ਹੋ ਗਈ, ਅਭਿਆਸ ਪੂਰਾ ਹੋ ਗਿਆ, ਸਤਵੀਂ ਭੂਮਿਕਾ ਗਿਆਨ ਦੀ ਤੁਰਿਆ ਪਦ।
ਜਨ ਨਾਨਕ ਹਰ ਗੁਣ ਗਾਓ।
ਜਨ ਨਾਨਕ ਹਰ ਗੁਣ ਗਾਓ। ਬਈ ਹਰੀ ਦੇ ਗੁਣ, ਹਰੀ ਦੇ ਗੁਣਾਂ ਵਿੱਚ ਉਹ ਸਮਾਂ ਬਤੀਤ ਕਰਦਾ ਹੈ। ਵਾਹਿਗੁਰੂ ਦੇ ਗੁਣ ਗੁਣ ਗਾਏ, ਇਸ ਅਵਸਥਾ 'ਚ ਗੁਣ ਗਾਏ ਗੁਣੀ ਸਮਾਵਣਿਆ, ਗੁਣ ਗਾਂਦਾ ਗਾਂਦਾ ਵਾਹਿਗੁਰੂ 'ਚ ਲੀਨ ਹੋ ਜਾਂਦਾ ਹੈ। ਗੁਣ ਗਾਏ ਗੁਣੀ ਸਮਾਵਣਿਆ। ਆ ਦੇਖੋ, ਸੂਰਦਾਸ ਸੀ, ਉਹਨੇ ਇੱਕ ਪੰਕਤੀ ਪੜ੍ਹੀ ਤੇ ਸਮਾ ਗਿਆ। ਇੱਕ ਪੰਕਤੀ ਗੁਣ ਗਾਏ, ਪੰਕਤੀ ਗੁਣ ਹੈ ਬਾਣੀ, ਗੁਣ ਗਾਏ ਗੁਣੀ ਸਮਾਵਣਿਆ। ਇਸ ਤਰ੍ਹਾਂ ਇਹ ਸਤਵੀਂ ਭੂਮਿਕਾ ਵਾਲਾ, ਇਹਦੀ ਕੋਈ ਵਾਸ਼ਨਾ ਨਹੀਂ, ਕੋਈ ਤ੍ਰਿਸ਼ਨਾ ਭੁੱਖ ਨਹੀਂ, ਗੁਣ ਗਾਏ ਗੁਣੀ ਸਮਾਵਣਿਆ। ਹਾਂ, ਪੜ੍ਹੋ।
ਸੂਖ ਸਹਿਜ ਆਨੰਦ ਰਸ।
ਆਹਾ।
ਜਨ ਨਾਨਕ ਹਰ ਗੁਣ ਗਾਓ।
ਹਰ ਗੁਣ ਗਾਓ। ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।